ਜਦੋਂ ਵੀ ਕੋਈ ਨਾਮ ਅਭਿਆਸੀ ਨਾਮ ਸਿਮਰਨ ਧਿਆਨ ਕਰੇਗਾ ਤਾਂ ਇਹ ਤਿੰਨ ਘਟਨਾਵਾਂ ਉਹਦੇ ਨਾਲ ਜ਼ਰੂਰ ਵਾਪਰੂਗੀਆਂ। ਸਾਧਕ ਜੋ ਸਾਧਨਾ ਕਰਦਾ ਹੈ, ਨਾਮ ਦੇ ਅਭਿਆਸ ਦੇ ਵਿੱਚ ਜੋ ਜੀਵ ਮਿਹਨਤ ਕਰਦਾ ਹੈ, ਜੇ ਸਾਧਨਾ ਕਰਦੇ ਕਰਦੇ ਜਾਂ ਨਾਮ ਜਪਦੇ ਜਪਦੇ ਜੇ ਉਸ ਦੇ ਮਨ ਦੇ ਵਿੱਚ ਤੌਰ ਤਰੀਕੇ ਜੀਵਨ ਦੇ ਵਿੱਚ ਬਦਲਾਅ ਆਉਣੇ ਸ਼ੁਰੂ ਹੋ ਗਏ, ਤਾਂ ਸਮਝ ਲੈਣਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਨੇ ਸਾਡੇ ਉੱਤੇ ਬਹੁਤ ਵੱਡੀ ਕਿਰਪਾ ਕਰ ਦਿੱਤੀ ਹੈ। ਜੋ ਤੁਸੀਂ ਨਾਮ ਸਿਮਰਨ ਕਰ ਰਹੇ ਹੋ, ਉਹ ਆਪਣਾ ਕੰਮ ਕਰ ਰਿਹਾ ਹੈ। ਜਦੋਂ ਆਪਾਂ ਸਿਮਰਨ ਕਰਾਂਗੇ ਤਾਂ ਸਿਮਰਨ ਤਾਂ ਆਪਣਾ ਅਸਰ ਜ਼ਰੂਰ ਦਿਖਾਵੇਗਾ। ਹੁਣ ਜੇ ਕੋਈ ਜੀਵ ਰੋਜ਼ਾਨਾ ਬੈਠ ਕੇ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਦਾ, ਤਾਂ ਧਿਆਨ ਦੇ ਵਿੱਚ ਬੈਠਦੇ ਸਾਰ ਹੀ ਜਾਂ ਸਿਮਰਨ ਕਰਦੇ ਹੋਏ ਵੀ ਕੋਈ ਨਿਸ਼ਾਨੀ ਪ੍ਰਗਟ ਹੋ ਗਈ ਜਾਂ ਕੁਝ ਸ਼ਕਤੀਆਂ ਕੋਲ ਆ ਗਈਆਂ ਜਾਂ ਕੋਈ ਅਨੁਭਵ ਹੋਣੇ ਸ਼ੁਰੂ ਹੋ ਗਏ, ਕੁਝ ਦਿਖਾਈ ਦੇਣਾ ਸ਼ੁਰੂ ਹੋ ਗਿਆ। ਹੁਣ ਇਹ ਸ਼ਕਤੀਆਂ ਸਾਧਕ ਨੂੰ, ਨਾਮ ਜਪਣ ਵਾਲੇ ਨੂੰ ਆਪਣੇ ਚੱਕਰਾਂ ਦੇ ਵਿੱਚ, ਜਾਲ ਦੇ ਵਿੱਚ ਫਸਾ ਸਕਦੀਆਂ ਨੇ। ਆਪਾਂ ਸਾਰਿਆਂ ਨੇ ਸ਼ੁਰੂ ਤੋਂ, ਬਚਪਨ ਤੋਂ, ਛੋਟੇ ਹੁੰਦਿਆਂ ਤੋਂ ਲੈ ਕੇ ਰਿੱਧੀਆਂ ਸਿੱਧੀਆਂ ਸ਼ਬਦ ਜ਼ਰੂਰ ਸੁਣਿਆ ਹੈ ਤੇ ਹਰ ਕੋਈ ਜੀਵ ਚਾਹੁੰਦਾ ਕਿ ਮੇਰੇ ਕੋਲ ਰਿੱਧੀਆਂ ਸਿੱਧੀਆਂ ਆ ਜਾਵੇ। ਜੋ ਸਾਧੂ ਹੁੰਦੇ ਨੇ, ਬੜੀ ਭਗਤੀ ਕਰਦੇ ਨੇ, ਉਹਨਾਂ ਦੇ ਕੋਲ ਬਹੁਤ ਇਹ ਰਿੱਧੀਆਂ ਸਿੱਧੀਆਂ ਹੁੰਦੀਆਂ ਨੇ ਤੇ ਉਹ ਸਾਧੂ ਸੰਤ ਉਹਨਾਂ ਰਿੱਧੀਆਂ ਸਿੱਧੀਆਂ ਦੀ ਵਰਤੋਂ ਵੀ ਕਰਦੇ ਨੇ। ਹੁਣ ਰਿੱਧੀਆਂ ਸਿੱਧੀਆਂ ਸ਼ਬਦ ਤਾਂ ਆਪਾਂ ਗੁਰਬਾਣੀ ਦੇ ਵਿੱਚ ਵੀ ਬਹੁਤ ਸੁਣਿਆ ਹੈ। ਹੁਣ ਜੇ ਬਾਣੀ ਦੇ ਵਿੱਚ ਲਿਖੀਆਂ ਨੇ ਇਹ ਰਿੱਧੀਆਂ ਸਿੱਧੀਆਂ ਸ਼ਬਦ ਬਾਰੇ ਕੁਝ ਗੱਲਾਂ, ਤਾਂ ਵਾਕਈ ਹੀ ਹੈ ਇਹ ਚੀਜ਼ਾਂ ਸੱਚ ਨੇ। ਤੇ ਨਾਮ ਅਭਿਆਸੀ ਦੇ ਨਾਲ, ਧਿਆਨ ਦੇ ਵਿੱਚ ਬੈਠਣ ਵਾਲੇ ਜੀਵ ਦੇ ਨਾਲ ਇਹ ਘਟਨਾਵਾਂ ਵਾਪਰਦੀਆਂ ਨੇ। ਤੇ ਇਹ ਜਿਹੜੀ ਰਿੱਧੀ ਸਿੱਧੀ ਆ, ਇਹ ਨਾਮ ਜਪਦੇ ਜਪਦੇ ਆ ਜਾਂਦੀ ਆ। ਜਦੋਂ ਨਾਮ ਦੀ ਕਮਾਈ ਹੁੰਦੀ ਆ, ਉਹ ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ, ਫਿਰ ਇਹ ਰਿੱਧੀਆਂ ਸਿੱਧੀਆਂ ਆਉਂਦੀਆਂ ਤੇ ਜਿਹਦੇ ਕੋਲ ਆਉਂਦੀਆਂ, ਉਹ ਜੋ ਕੁਛ ਵੀ ਬੋਲਦਾ ਆ, ਉਹ ਸੱਚ ਹੋਣਾ ਸ਼ੁਰੂ ਹੋ ਜਾਂਦਾ। ਜਿਹੜੀ ਵੀ ਉਹਦੀ ਇੱਛਾ ਹੁੰਦੀ ਮਨ ਦੀ, ਉਹ ਬਹੁਤ ਜਲਦੀ ਪੂਰੀ ਹੁੰਦੀ ਹੈ। ਫਿਰ ਚਾਹੇ ਜੋ ਮਰਜ਼ੀ ਮੰਗ ਲਓ, ਧਨ ਮੰਗ ਲਓ, ਕਾਰੋਬਾਰ ਮੰਗ ਲਓ, ਪੁੱਤ ਮੰਗ ਲਓ, ਜੋ ਵੀ ਮੰਗਾਂਗੇ ਉਹ ਪੂਰਾ ਹੋ ਜਾਂਦਾ। ਪਰ ਇੱਥੇ ਇੱਕ ਬੜੀ ਸਾਵਧਾਨੀ ਵਾਲੀ ਗੱਲ ਆ, ਜਿਹੜੇ ਪਹੁੰਚੇ ਹੋਏ ਗੁਰਮੁਖ ਨੇ ਉਹ ਬਹੁਤ ਗੱਲਾਂ ਦੱਸਦੇ ਨੇ ਰਿੱਧੀਆਂ ਸਿੱਧੀਆਂ ਬਾਰੇ। ਜੇ ਤੁਸੀਂ ਸੁਣੋਗੇ ਤਾਂ ਸੁਣ ਕੇ ਹੈਰਾਨ ਹੋ ਜਾਓਗੇ। ਉਹ ਤਾਂ ਕਹਿੰਦੇ ਨੇ ਕਿ ਭਾਈ ਤੁਸੀਂ ਸਾਵਧਾਨ ਹੋ ਜਾਓ ਜੇ ਤੁਹਾਡੇ ਕੋਲ ਰਿੱਧੀਆਂ ਸਿੱਧੀਆਂ ਨੇ। ਉਹ ਕਹਿੰਦੇ ਜੇ ਰਿੱਧੀਆਂ ਸਿੱਧੀਆਂ ਤੁਹਾਡੇ ਕੋਲ ਆ ਗਈਆਂ, ਸਾਰਾ ਕੁਝ ਤੁਹਾਨੂੰ ਮਿਲ ਜਾਣਾ, ਸੱਚ ਹੋ ਜਾਣਾ, ਤੁਹਾਡੀ ਬੱਲੇ ਬੱਲੇ ਹੋ ਜਾਊਗੀ ਸਮਾਜ ਦੇ ਵਿੱਚ। ਪਰ ਕਹਿੰਦੇ ਵਾਹਿਗੁਰੂ ਦੇ ਨਾਲ ਮਿਲਾਪ ਨਹੀਂ ਹੈ, ਰੋਕ ਲੱਗ ਜਾਂਦੀ ਹੈ ਰਿੱਧੀਆਂ ਸਿੱਧੀਆਂ ਵਰਤਣ ਦੇ ਨਾਲ। ਇਸ ਵਾਸਤੇ ਇਹ ਇੱਕ ਖਾਸ ਘਟਨਾ ਆ ਜੋ ਹਰ ਇੱਕ ਜੀਵ ਦੇ ਨਾਲ ਹੁੰਦੀ ਆ।
ਜੇ ਕਿਸੇ ਦੇ ਕੋਲ ਰਿੱਧੀਆਂ ਸਿੱਧੀਆਂ ਹੁੰਦੀਆਂ ਨੇ, ਨਾਮ ਅਭਿਆਸੀ ਹੈ, ਤਾਂ ਉਸ ਨੂੰ ਪਰਮਾਤਮਾ ਦੇ ਭਾਣੇ ਦੇ ਵਿੱਚ ਰਹਿਣਾ ਚਾਹੀਦਾ ਹੈ। ਦੂਸਰੀ ਘਟਨਾ ਕੀ ਹੈ? ਸਾਡੇ ਮਨ ਦਾ ਸਾਡੇ ਸਰੀਰ ਦੇ ਨਾਲੋਂ ਵੱਖ ਹੋਣਾ। ਮਨ ਦਾ ਤਨ ਨਾਲੋਂ ਵੱਖ ਹੋਣਾ ਇੱਕ ਮੌਤ ਵਰਗਾ ਤਜਰਬਾ, ਅਨੁਭਵ ਹੈ। ਜਿਵੇਂ ਮੌਤ ਹੁੰਦੀ ਹੈ, ਜਦੋਂ ਮੌਤ ਹੁੰਦੀ ਹੈ ਉਦੋਂ ਵੀ ਡਰ ਲੱਗਦਾ ਹੈ, ਤੇ ਜਦੋਂ ਨਾਮ ਅਭਿਆਸੀ ਆਪਣੇ ਮਨ ਨੂੰ ਲੈ ਕੇ ਤਨ ਨਾਲੋਂ ਵੱਖ ਹੁੰਦਾ ਉਦੋਂ ਵੀ ਡਰ ਜਾਂਦਾ ਹੈ। ਜੀਵ ਕਾਫੀ ਡਰ ਜਾਂਦਾ, ਸਹਿਮ ਜਾਂਦਾ, ਧੜਕਣਾਂ ਦਿਲ ਦੀਆਂ ਤੇਜ਼ ਹੋ ਜਾਂਦੀਆਂ। ਕਈ ਵਾਰ ਕਈ ਜੀਵ ਤਾਂ ਅੱਖਾਂ ਖੋਲ੍ਹ ਕੇ ਵੇਖਣ ਲੱਗ ਪੈਂਦੇ ਕਿ ਸੱਚੀ ਅਸੀਂ ਅਲੱਗ ਹੋ ਗਏ, ਤੇ ਕਈ ਨਾਮ ਅਭਿਆਸੀਆਂ ਦਾ ਸਰੀਰ ਜੋ ਹੈ ਠੰਡਾ ਪੈ ਜਾਂਦਾ, ਬੀ ਪੀ ਘੱਟ ਜਾਂਦਾ। ਹੁਣ ਇੱਥੇ ਸੋਚਣ ਵਾਲੀ ਗੱਲ ਹੈ ਤੇ ਦੇਖਣ ਵਾਲੀ ਗੱਲ ਹੈ ਕਿ ਇਹ ਹੋਵੇਗਾ ਸਾਰਿਆਂ ਦੇ ਨਾਲ, ਪਰ ਜੇ ਕਿਸੇ ਨੇ ਸੰਗਤ ਕੀਤੀ ਆ ਗੁਰਮੁਖਾਂ ਦੀ, ਜਦੋਂ ਉਹਦੇ ਨਾਲ ਇਹ ਅਨੁਭਵ ਹੋਵੇਗਾ ਤਾਂ ਉਹ ਡਰੇਗਾ ਨਹੀਂ। ਹੁਣ ਕਈ ਜੀਵ ਘਰਾਂ ਦੇ ਵਿੱਚ ਬੈਠ ਕੇ ਬਿਨਾਂ ਸੰਗਤ ਤੋਂ ਭਗਤੀ ਕਰਦੇ ਆ, ਤੇ ਜਦੋਂ ਉਹਨਾਂ ਦੇ ਨਾਲ ਅਜਿਹਾ ਹੁੰਦਾ ਤਾਂ ਉਹ ਡਰ ਜਾਂਦੇ ਵੀ ਆਹ ਸਾਡੇ ਨਾਲ ਕੀ ਹੋ ਗਿਆ। ਇਸ ਵਾਸਤੇ ਨਾਮ ਅਭਿਆਸੀ ਨੂੰ ਗਿਆਨ ਹੋਣਾ ਜ਼ਰੂਰੀ ਹੈ। ਉਹ ਗਿਆਨ ਕਿੱਥੋਂ ਮਿਲੇਗਾ? ਬਾਣੀ ਤੋਂ, ਸੰਗਤ ਤੋਂ। ਤੀਸਰੀ ਜੋ ਘਟਨਾ ਆ ਉਹ ਜੇ ਕਿਸੇ ਕਮਜ਼ੋਰ ਮਨ ਦੇ ਨਾਲ ਹੁੰਦੀ ਆ, ਜਦੋਂ ਉਹਦੇ ਨਾਲ ਇਹ ਅਨੁਭਵ ਹੁੰਦਾ ਤਾਂ ਉਹ ਹੋਰ ਕਿਸੇ ਤੋਂ ਨਹੀਂ ਜਾਂਦਾ, ਹੋਰ ਕੁਝ ਵੀ ਨਹੀਂ ਸੋਚਦਾ, ਬਸ ਸਿੱਧਾ ਹੀ ਉਹ ਡਾਕਟਰਾਂ ਦੇ ਕੋਲ ਜਾਂਦਾ। ਉਹ ਡਾਕਟਰ ਨੂੰ ਜਾ ਕੇ ਕੀ ਕਹਿੰਦਾ ਕਿ ਡਾਕਟਰ ਸਾਹਿਬ, ਮੇਰੇ ਕੰਨਾਂ ਦੇ ਵਿੱਚੋਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ, ਸਨਾਟੇ ਵਰਗੀ ਆਵਾਜ਼, ਲਗਾਤਾਰ ਛਾਂ ਛਾਂ ਵਰਗੀ ਆਵਾਜ਼ ਆਉਂਦੀ ਆ। ਉਹ ਡਾਕਟਰ ਨੂੰ ਦੱਸਦਾ ਆ ਕਿ ਮੈਂ ਤਾਂ ਇਸ ਆਵਾਜ਼ ਤੋਂ ਬਹੁਤ ਪਰੇਸ਼ਾਨ ਹੋ ਗਿਆ, ਮੈਨੂੰ ਕੋਈ ਨਾ ਕੋਈ ਦਵਾਈ ਦਿਓ। ਹੁਣ ਗੁਰਬਾਣੀ ਦੇ ਵਿੱਚ ਇਹਨਾਂ ਨੂੰ ਅਨਹਦ ਸ਼ਬਦ ਕਿਹਾ ਗਿਆ, ਬਹੁਤ ਕੁਝ ਨਾਮਾਂ ਦੇ ਨਾਲ ਪੁਕਾਰਿਆ ਗਿਆ ਇਹਨਾਂ ਨੂੰ। ਹੁਣ ਹਰ ਕੋਈ ਜੀਵ ਜਿਹੜਾ ਨਾਮ ਅਭਿਆਸੀ ਆ, ਜੋ ਸੰਗਤ ਕਰਦਾ, ਬਾਣੀ ਨੂੰ ਵਿਚਾਰ ਕੇ ਪੜ੍ਹਦਾ, ਉਹੀ ਇਹਨਾਂ ਆਵਾਜ਼ਾਂ ਨੂੰ ਪਰਮਾਤਮਾ ਦੀ ਆਵਾਜ਼ ਸਮਝ ਕੇ ਭਗਤੀ ਕਰਦਾ। ਹੁਣ ਬਾਣੀ ਵਿੱਚ ਤਾਂ ਆਪਾਂ ਨੂੰ ਦੱਸਿਆ ਗਿਆ ਕਿ ਇਹਨਾਂ ਆਵਾਜ਼ਾਂ ਨੂੰ ਤੁਸੀਂ ਕੋਈ ਆਮ ਆਵਾਜ਼ ਨਾ ਸਮਝਣਾ ਕਿ ਪਤਾ ਨਹੀਂ ਅੰਦਰੋਂ ਕਿਹੜੀ ਆਵਾਜ਼ ਆਈ ਜਾਂਦੀ। ਇਹ ਆਵਾਜ਼ ਬਹੁਤ ਖਾਸ ਹੈ। ਇਸ ਆਵਾਜ਼ ਦਾ ਕਹਿੰਦੇ ਤੁਸੀਂ ਪਿੱਛਾ ਕਰਨਾ ਹੈ, ਧਿਆਨ ਦੇਣਾ ਹੈ ਇਸ ਆਵਾਜ਼ ਦੇ ਵਿੱਚ। ਹੁਣ ਇਸੇ ਸ਼ਬਦਾਂ ਦੇ ਵਿੱਚ ਮਿਲ ਕੇ ਸਮਾ ਕੇ ਕੋਈ ਨਾਮ ਅਭਿਆਸੀ ਅੰਤਰਾਲ ਦੀ ਯਾਤਰਾ ਕਰਦਾ, ਅੰਦਰੂਨੀ ਯਾਤਰਾ ਕਰਦਾ, ਉਹਦਾ ਸਫ਼ਰ ਇੱਥੋਂ ਸ਼ੁਰੂ ਹੁੰਦਾ। ਇੱਕ ਪਾਸੇ ਮਨਮੁਖ ਜੀਵ ਨੂੰ ਇਹ ਬਿਮਾਰੀ ਲੱਗਦੀ, ਦੂਸਰੇ ਪਾਸੇ ਗੁਰਮੁਖ ਜੀਵ ਨੂੰ ਇਹ ਪਰਮਾਤਮਾ ਦੀ ਆਵਾਜ਼ ਸੁੱਖ ਦਿੰਦੀ ਹੈ। ਉਹ ਸਵੇਰੇ ਸ਼ਾਮ ਇਸ ਆਵਾਜ਼ ਨੂੰ ਅੰਤਰਗਤ ਸੁਣਦਾ ਰਹਿੰਦਾ। ਇਸੇ ਆਵਾਜ਼ ਨੂੰ ਸੁਣ ਕੇ ਗੁਰਮੁਖ ਸੁੱਖਾਂ ਦੁੱਖਾਂ ਨੂੰ ਇੱਕ ਬਰਾਬਰ ਕਰ ਲੈਂਦਾ, ਮਨ ਆਪਣੇ ਨੂੰ ਤਕੜਾ ਕਰ ਲੈਂਦਾ, ਮਨ ਨੂੰ ਅੰਮ੍ਰਿਤ ਰਸ ਖੁਰਾਕ ਮਿਲਦੀ ਇੱਥੋਂ। ਗੁਰਬਾਣੀ ਦੇ ਵਿੱਚ ਦੱਸਿਆ ਹੈ ਕਿ ਨਾਮ ਨੂੰ ਸੁਣਨ ਦੇ ਨਾਲ ਜਮਾਂ ਦੀ ਫਾਹੀ ਵੀ ਕੱਟੀ ਜਾਂਦੀ ਹੈ। ਇਸੇ ਨਾਮ ਨੂੰ ਸੁਣ ਕੇ ਸਾਡਾ ਜਨਮ ਮਰਨ ਦਾ ਰੋਗ ਖਤਮ ਹੋ ਜਾਂਦਾ। ਪਰ ਦੂਜੇ ਪਾਸੇ ਭੇਦ ਨਾ ਹੋਣ ਕਰਕੇ ਕੋਈ ਜੀਵ ਜੋ ਭਗਤੀ ਨਹੀਂ ਕਰਦਾ, ਸਿਮਰਨ ਨਹੀਂ ਕਰਦਾ, ਬਾਣੀ ਨਹੀਂ ਪੜ੍ਹਦਾ, ਸੰਗਤ ਨਹੀਂ ਕਰਦਾ, ਉਹ ਇਸ ਆਵਾਜ਼ ਤੋਂ ਡਰਦਾ ਹੈ।
ਇਹ ਤਿੰਨ ਖਾਸ ਘਟਨਾਵਾਂ ਹਰ ਇੱਕ ਜੀਵ ਦੇ ਨਾਲ ਹੁੰਦੀਆਂ ਜੋ ਸਿਮਰਨ ਕਰਦਾ, ਧਿਆਨ ਦੇ ਵਿੱਚ ਬੈਠਦਾ। ਮੰਨੋ ਨਾ ਮੰਨੋ, ਇਹ ਇੱਕ ਸੱਚਾਈ ਹੈ। ਜੇ ਕੋਈ ਨਾਮ ਅਭਿਆਸੀ ਆ, ਸਿਮਰਨ ਕਰਦਾ, ਤਾਂ ਉਹਨੂੰ ਇਹਨਾਂ ਤਿੰਨਾਂ ਘਟਨਾਵਾਂ ਬਾਰੇ ਪਤਾ ਹੋਣਾ ਜ਼ਰੂਰੀ ਆ।